ਸੈਂਕੜੇ ਹਜ਼ਾਰਾਂ ਸਾਲਾਂ ਤੋਂ ਇਨਸਾਨ ਅਲੱਗ-ਅਲੱਗ ਖੋਜਾਂ ਕਰਦਾ ਆ ਤਾਂ ਕਿ ਉਹਦੇ ਕੰਮ ਕਰਨ ਦੇ ਤਰੀਕੇ ਹੋਰ ਸੌਖੇ ਹੋ ਜਾਣ, ਤੇ ਜਿਹੜੀ ਖੋਜ ਬਿਲਕੁਲ ਲੇਟੈਸਟ ਹੋਈ ਆ ਇਸੇ ਕੈਟਾਗਰੀ ਦੀ, ਉਹ ਹੈਗਾ ਇੰਟਰਨੈਟ। ਇੰਟਰਨੈਟ ਨੇ ਇਨਸਾਨ ਦੇ ਕੰਮ ਕਰਨ ਦਾ ਹਰੇਕ ਤਰ੍ਹਾਂ ਦਾ ਤਰੀਕਾ ਪੂਰੀ ਤਰ੍ਹਾਂ ਦੇ ਨਾਲ ਬਦਲਤਾ, ਚਾਹੇ ਉਹ ਪੜ੍ਹਾਈ ਲਿਖਾਈ ਹੋਵੇ, ਚਾਹੇ ਕਿਸੇ ਦੂਰ ਦੁਰਾਡੇ ਬੈਠੇ ਰਿਸ਼ਤੇਦਾਰ ਦੇ ਨਾਲ ਗੱਲ ਕਰਨਾ ਹੋਵੇ, ਤੇ ਚਾਹੇ ਅਸੀਂ ਐਂਟਰਟੇਨਮੈਂਟ ਦੇ ਨਾਲ ਰਿਲੇਟਡ ਕੋਈ ਵੀ ਵੀਡੀਓਜ਼ ਦੇਖਣੇ ਹੋਣ। ਹੁਣ ਜਦੋਂ ਹਰੇਕ ਹੀ ਚੀਜ਼ ਸੌਖੀ ਹੋਈ ਆ, ਤਾਂ ਫਿਰ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਸੌਖੀਆਂ ਹੋਈਆਂ ਜਿਨ੍ਹਾਂ ਨੂੰ ਸਮਾਜ ਦੇ ਵਿੱਚ ਬਹੁਤ ਸਾਰੇ ਲੋਕ ਸਹੀ ਨਹੀਂ ਮੰਨਦੇ। ਉਹਨਾਂ ਦੇ ਵਿੱਚੋਂ ਇੱਕ ਹੈ ਚੀਟਿੰਗ। ਚੀਟਿੰਗ ਮਤਲਬ ਆਪਣੇ ਹੀ ਜੀਵਨ ਸਾਥੀ ਦੇ ਨਾਲ ਧੋਖਾ ਕਰਨਾ ਤੇ ਵਿਆਹ ਤੋਂ ਬਾਹਰ ਜਾ ਕੇ ਸੰਬੰਧ ਬਣਾਉਣਾ। ਅੱਜ ਇੰਟਰਨੈਟ ਦੇ ਉੱਪਰ ਬਹੁਤ ਸਾਰੀਆਂ ਡੇਟਿੰਗ ਐਪਸ ਮਿਲ ਜਾਣਗੀਆਂ, ਤੇ ਉਹਨਾਂ ਦੇ ਵਿੱਚੋਂ ਹੁਣ ਕਈ ਡੇਟਿੰਗ ਐਪਸ ਤਾਂ ਇਹੋ ਜਿਹੀਆਂ ਬਣੀਆਂ ਨੇ ਜਿਹੜੀਆਂ ਸਪੈਸ਼ਲੀ ਨੇ ਸਿਰਫ ਮੈਰਿਡ ਲੋਕਾਂ ਦੇ ਲਈ। ਤੇ ਹੁਣ ਜੇ ਆਪਾਂ ਸਿਰਫ ਇਹਨਾਂ ਵਾਲੀਆਂ ਡੇਟਿੰਗ ਐਪਸ ਜਾਂ ਵੈਬਸਾਈਟ ਦੀ ਗੱਲ ਕਰੀਏ, ਤਾਂ ਪੂਰੀ ਦੁਨੀਆ ਦੀ ਸਭ ਤੋਂ ਵੱਡੀ ਵੈਬਸਾਈਟ ਕਿਹੜੀ ਆ? ਐਸ਼ਲੇ ਮੈਡੀਸਨ। ਤੇ ਜੇ ਤੁਸੀਂ ਉਹਨਾਂ ਦੇ ਹੋਮ ਪੇਜ ਦੇ ਉੱਪਰ ਹੀ ਜਾਓਗੇ ਤਾਂ ਬਹੁਤ ਹੀ ਛੋਟੀ ਜਿਹੀ ਇੱਕ ਲਾਈਨ ਲਿਖੀ ਹੋਈ ਆ, "Life is short, have an affair." ਮਤਲਬ ਕਿ ਜ਼ਿੰਦਗੀ ਬਹੁਤ ਛੋਟੀ ਆ, ਤੁਸੀਂ ਅਫੇਅਰ ਕਰੋ। ਤੇ ਇਹ ਕਿਹਨਾਂ ਨੂੰ ਕਿਹਾ ਜਾ ਰਿਹਾ? ਸਿਰਫ ਵਿਆਹੇ ਹੋਏ ਲੋਕਾਂ ਨੂੰ ਜਿਹੜੇ ਆਲਰੇਡੀ ਕਿਸੇ ਨੂੰ ਆਪਣਾ ਜੀਵਨ ਸਾਥੀ ਚੁਣ ਚੁੱਕੇ ਆ। ਹੁਣ ਇਹ ਵੈਬਸਾਈਟ ਸਟਾਰਟ ਹੁੰਦੀ ਆ ਸਾਲ ਦੋ ਹਜ਼ਾਰ ਦੋ ਦੇ ਵਿੱਚ, ਤੇ ਇਹਨੂੰ ਬਣਾਉਣ ਵਾਲੇ ਇਨਸਾਨ ਦਾ ਨਾਮ ਆ ਨੋਇਲ ਬਾਈਦਰਮੈਨ। ਅੱਜ ਦੇ ਦਿਨ ਇਸ ਵੈਬਸਾਈਟ ਦੇ ਉੱਪਰ ਅੱਸੀ ਮਿਲੀਅਨ ਯੂਜ਼ਰ ਨੇ, ਮਤਲਬ ਤਕਰੀਬਨ ਅੱਠ ਕਰੋੜ ਤੋਂ ਜ਼ਿਆਦਾ ਲੋਕ ਨੇ ਜਿਹੜੇ ਮੈਰਿਡ ਵੀ ਨੇ ਤੇ ਪਰ ਨਾਲ ਦੀ ਨਾਲ ਹੀ ਇਸ ਵੈਬਸਾਈਟ ਨੂੰ ਯੂਜ਼ ਕਰ ਰਹੇ ਆ ਆਪਣੇ ਵਿਆਹ ਤੋਂ ਬਾਹਰ ਜਾ ਕੇ ਕਿਸੇ ਦੇ ਨਾਲ ਰਿਲੇਸ਼ਨ ਬਣਾਉਣ ਦੇ ਵਿੱਚ। ਪਰ ਉਹ ਕਿਉਂ ਕਰ ਰਹੇ ਆ? ਇਹ ਵਾਲੀ ਵੈਬਸਾਈਟ ਨੰਬਰ ਇੱਕ ਕਿਉਂ ਆ? ਕਿਉਂਕਿ ਜਿਹੜਾ ਵੀ ਕੋਈ ਬੰਦਾ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਗਲਤ ਕੰਮ ਆ, ਉਹਦੀ ਸਭ ਤੋਂ ਪਹਿਲੀ ਪ੍ਰਾਇਓਰਟੀ ਹੁੰਦੀ ਹੈ ਕਿ ਉਹ ਫੜਿਆ ਨਾ ਜਾਵੇ। ਤੇ ਸਪੈਸ਼ਲੀ ਜਿਹੜਾ ਕੋਈ ਬੰਦਾ ਆਪਣੇ ਵਿਆਹ ਤੋਂ ਬਾਹਰ ਜਾ ਕੇ ਸੰਬੰਧ ਬਣਾਉਂਦਾ, ਉਹਦੇ ਲਈ ਤਾਂ ਕਿਉਂਕਿ ਉਸ ਤੋਂ ਬਾਅਦ ਉਹ ਬਹੁਤ ਵੱਡਾ ਬੇਇੱਜ਼ਤੀ ਦਾ ਸਬੱਬ ਬਣਦਾ ਤੇ ਨਾਲ ਦੀ ਨਾਲ ਹੀ ਉਹਦੀ ਮੈਰਿਜ ਟੁੱਟ ਸਕਦੀ ਆ। ਤਾਂ ਇਹਨਾਂ ਲੋਕਾਂ ਦੀ ਸਭ ਤੋਂ ਪਹਿਲੀ ਪ੍ਰਾਇਓਰਟੀ ਹੁੰਦੀ ਆ ਇਹ ਸਾਰਾ ਕੁਝ ਬਿਲਕੁਲ ਗੁਪਤ ਰੂਪ ਦੇ ਵਿੱਚ ਕੀਤਾ ਜਾਵੇ, ਜਿਹੜਾ ਕਿ ਇਹ ਵਾਲੀ ਵੈਬਸਾਈਟ ਇਹਨਾਂ ਨੂੰ ਕਲੇਮ ਕਰਦੀ ਹੈ ਜਾਂ ਕਰਦੀ ਸੀ। ਤੇ ਹਰ ਆਏ ਦਿਨ ਨਵੇਂ ਕਿੰਨੇ ਮੈਂਬਰ ਇਹਦੇ ਵਿੱਚ ਹੋਰ ਐਡ ਹੋ ਰਹੇ ਅੱਜ ਕੱਲ੍ਹ? ਵੀਹ ਹਜ਼ਾਰ ਤੋਂ ਵੀ ਜ਼ਿਆਦਾ। ਇਕੱਲੇ ਇੰਡੀਆ ਦੇ ਵਿੱਚ ਹੀ ਇਸ ਵੈਬਸਾਈਟ ਨੂੰ ਯੂਜ਼ ਕਰਨ ਵਾਲੇ ਕਿੰਨੇ ਵਿਆਹੁਤਾ ਇਨਸਾਨ ਨੇ? ਸੋਲਾਂ ਲੱਖ ਤੋਂ ਵੀ ਜ਼ਿਆਦਾ। ਤੇ ਇਹਦੀ ਪਪੂਲੈਰਿਟੀ ਕਦੋਂ ਵੱਧਦੀ ਆ? ਜਿਹਨੂੰ ਕਹਿੰਦੇ ਆ ਕਿ ਬਦਨਾਮ ਹੋਂਗੇ ਤੋ ਕਿਆ ਨਾਮ ਨਾ ਹੋਗਾ, ਜਾਂ ਫਿਰ ਮਾਰਕੀਟਿੰਗ ਦੀ ਦੁਨੀਆ 'ਚ ਕਿਹਾ ਜਾਂਦਾ, "Bad publicity is also a good publicity." Netflix ਦੇ ਉੱਪਰ ਇੱਕ ਵੈਬ ਸੀਰੀਜ਼ ਆਉਂਦੀ ਆ ਇਸੇ ਹੀ ਵੈਬਸਾਈਟ ਦੇ ਨਾਲ ਰਿਲੇਟਡ, ਤਾਂ ਉਸ ਤੋਂ ਬਾਅਦ ਬਹੁਤ ਸਾਰੀ ਦੁਨੀਆ ਦੇ ਲੋਕਾਂ ਨੂੰ ਇਹਦੇ ਬਾਰੇ ਹੋਰ ਜ਼ਿਆਦਾ ਪਤਾ ਲੱਗਦਾ ਤੇ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਵਿਊਅਰਸ ਦੀ ਗਿਣਤੀ ਆ ਹੋਰ ਜ਼ਿਆਦਾ ਵੱਧ ਜਾਂਦੀ ਆ।
ਹੁਣ ਮੈਂ ਤੁਹਾਨੂੰ ਥੋੜਾ ਸਮਝਾਉਣਾ ਇਹਨਾਂ ਦੇ ਬਿਜ਼ਨਸ ਮਾਡਲ ਦੇ ਬਾਰੇ ਦੇ ਵਿੱਚ, ਕਿਸ ਤਰ੍ਹਾਂ ਦੇ ਨਾਲ ਇਹ ਵਾਲੀ ਵੈਬਸਾਈਟ ਜਾਂ ਨੋਇਲ ਬੇਡਰਸਨ ਪੈਸੇ ਕਮਾ ਰਿਹਾ ਵਾ। ਹੁਣ ਇੱਕ ਵੈਬਸਾਈਟ ਜਿਹੜੀ ਕਿਸੇ ਵੀ ਵਿਆਹੁਤਾ ਇਨਸਾਨ ਨੂੰ, ਚਾਹੇ ਮਰਦ ਤੇ ਚਾਹੇ ਔਰਤ, ਉਹਨੂੰ ਇਹ ਪ੍ਰੋਮਿਸ ਕਰ ਰਹੀ ਆ ਕਿ ਚਾਹੇ ਤੂੰ ਆਪਣੇ ਵਿਆਹ ਤੋਂ ਬਾਹਰ ਜਾ ਕੇ ਰਿਲੇਸ਼ਨ ਬਣਾ, ਤੂੰ ਕਦੇ ਵੀ ਫੜਿਆ ਨਹੀਂ ਜਾਏਗਾ, ਤਾਂ ਦੁਨੀਆ ਦੇ ਬਹੁਤ ਸਾਰੇ ਤੁਹਾਨੂੰ ਲੋਕ ਇਸ ਤਰ੍ਹਾਂ ਦੇ ਮਿਲ ਜਾਣਗੇ ਜਿਹੜੇ ਇੰਨੀ ਚੀਜ਼ ਸੁਣ ਕੇ ਬਹੁਤ ਖੁਸ਼ ਹੋਣਗੇ ਤੇ ਇਸ ਵੈਬਸਾਈਟ ਦੀਆਂ ਸਰਵਿਸਿਜ਼ ਲੈਣ ਦੀ ਕੋਸ਼ਿਸ਼ ਕਰਨਗੇ। ਪਰ ਇਹ ਚੀਜ਼ ਆਊਗੀ ਬਹੁਤ ਹੀ ਮਹਿੰਗੇ ਪ੍ਰਾਈਸ ਦੇ ਉੱਪਰ। ਕਿੰਨੇ ਪ੍ਰਾਈਸ ਦੇ ਉੱਪਰ? ਇੱਕ ਮੈਸੇਜ ਕਰਨ ਦੇ ਚਾਰਜਸ ਤੁਹਾਡੇ ਤੋਂ ਲਏ ਜਾਣਗੇ ਦਸ ਡਾਲਰ। ਇਸ ਤੋਂ ਇਲਾਵਾ ਇਹ ਵਾਲੀ ਵੈਬਸਾਈਟ ਹੋਰ ਵੀ ਬਹੁਤ ਅਲੱਗ-ਅਲੱਗ ਤਰ੍ਹਾਂ ਦੀਆਂ ਸਰਵਿਸਿਜ਼ ਪ੍ਰੋਵਾਈਡ ਕਰਦੀ ਆ। ਤੁਸੀਂ ਆਪਣੇ ਪ੍ਰੋਫਾਈਲ ਨੂੰ ਬੂਸਟ ਕਰ ਸਕਦੇ ਹੋ, ਬਾਕੀ ਲੋਕਾਂ ਦੇ ਨਾਲੋਂ ਪਹਿਲਾਂ ਤੁਹਾਡਾ ਪ੍ਰੋਫਾਈਲ ਦਿਖਾਇਆ ਜਾਊਗਾ, ਹੋਰ ਐਵੇਂ ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ, ਉਹਨਾਂ ਦੇ ਅਲੱਗ ਚਾਰਜਸ ਨੇ। ਤੇ ਇਸ ਤੋਂ ਇਲਾਵਾ ਇੱਕ ਹੋਰ ਖਾਸ ਤਰ੍ਹਾਂ ਦੀ ਸਰਵਿਸ ਆ ਜਿਹੜੀ ਇੱਕ ਟਾਈਮ ਦੇ ਉੱਪਰ ਇਹ ਵਾਲੀ ਵੈਬਸਾਈਟ ਪ੍ਰੋਵਾਈਡ ਕਰਦੀ ਸੀ ਜਾਂ ਐਟ ਲੀਸਟ ਉਹਦਾ ਕਲੇਮ ਕਰਦੀ ਸੀ ਵੀ ਅਸੀਂ ਇਹ ਕਰਦੇ ਹਾਂ। ਉਹ ਇਹ ਹੈ, ਕਿਉਂਕਿ ਇਹ ਵੈਬਸਾਈਟ ਬਣੀ ਹੋਈ ਆ ਵਿਆਹੁਤਾ ਲੋਕਾਂ ਦੇ ਲਈ, ਤਾਂ ਹੋ ਸਕਦਾ ਕਿਸੇ ਟਾਈਮ ਉਹਨਾਂ ਦੀ ਵਿਆਹੁਤਾ ਜ਼ਿੰਦਗੀ ਦੇ ਉੱਪਰ ਇਹਦਾ ਅਸਰ ਪਵੇ ਜਾਂ ਕਿਸੇ ਟਾਈਮ ਉਹ ਆਪਣੀ ਵਿਆਹੁਤਾ ਜ਼ਿੰਦਗੀ ਖਰਾਬ ਹੋਣ ਦੇ ਡਰ ਦੇ ਕਾਰਨ ਇਸ ਵੈਬਸਾਈਟ ਤੋਂ ਹਟਣਾ ਚਾਹਣ ਤੇ ਉਹ ਇਹ ਨਾ ਚਾਹਣ ਕਿ ਉਹਨਾਂ ਦਾ ਪੂਰਾ ਡਾਟਾ ਇੱਥੇ ਪਿਆ ਰਵੇ ਤੇ ਕੱਲ੍ਹ ਨੂੰ ਉਹਨੂੰ ਕੋਈ ਵੀ ਦੇਖ ਲਵੇ। ਤਾਂ ਐਸ਼ਲੇ ਮੈਡੀਸਨ ਵੈਬਸਾਈਟ ਆਪਣੇ ਕਸਟਮਰ ਨੂੰ ਉੱਨੀ ਡਾਲਰ ਦੇ ਇਵਜ਼ ਦੇ ਵਿੱਚ ਇੱਕ ਇਹੋ ਜਿਹਾ ਬਟਨ ਦਿੰਦੀ ਆ ਜਿਹਨੂੰ ਕਿਹਾ ਜਾਂਦਾ ਸੀ ਫੁੱਲ ਡਿਲੀਟ ਬਟਨ। ਮਤਲਬ ਕਿ ਤੁਸੀਂ ਉੱਨੀ ਡਾਲਰ ਪੇ ਕਰ ਦਿਓ, ਫੁੱਲ ਡਿਲੀਟ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਤੁਹਾਡੀ ਅੱਜ ਤੱਕ ਦਾ ਜੋ ਵੀ ਉੱਥੇ ਕੀਤੇ ਹੋਏ ਕਾਂਡ ਹੋਣਗੇ ਜਾਂ ਕਾਰਨਾਮੇ ਹੋਣਗੇ, ਉਹ ਸਾਰੇ ਦੇ ਸਾਰੇ ਹਮੇਸ਼ਾ ਦੇ ਲਈ ਇੰਟਰਨੈਟ ਦੀ ਦੁਨੀਆ ਤੋਂ ਉੱਡ ਜਾਣਗੇ, ਡਿਲੀਟ ਹੋ ਜਾਣਗੇ, ਕਦੇ ਵੀ ਉਹਨਾਂ ਦਾ ਕੋਈ ਵੀ ਡਿਜੀਟਲ ਫੁੱਟਪ੍ਰਿੰਟ ਨਹੀਂ ਮਿਲੂਗਾ। ਤੇ ਐਸ਼ਲੇ ਮੈਡੀਸਨ ਹੁਣ ਇਸ ਵੈਬਸਾਈਟ ਦੀ ਜਾਂ ਨੋਇਲ ਬੇਡਰਸਨ ਦੀ ਕਮਾਈ ਕਿੰਨੀ ਆ? ਚਾਰ ਲੱਖ ਅਮਰੀਕਨ ਡਾਲਰ। ਤਾਂ ਹੁਣ ਤੁਸੀਂ ਟੋਟਲ ਹਿਸਾਬ ਲਾ ਲਓ ਕਿ ਪੂਰੇ ਇੱਕ ਸਾਲ ਦੇ ਵਿੱਚ ਇਸ ਵੈਬਸਾਈਟ ਤੋਂ ਨੋਇਲ ਬੇਡਰਸਨ ਦੀ ਕਮਾਈ ਕਿੰਨੀ ਆ। ਹੁਣ ਤੁਹਾਨੂੰ ਇਹ ਲੱਗੂਗਾ ਕਿ ਪਤਾ ਨਹੀਂ ਇਸ ਬੰਦੇ ਨੂੰ ਕੀ ਹੋ ਗਿਆ, ਅੱਜ ਇਹ ਇਸ ਤਰ੍ਹਾਂ ਦੀ ਚੀਜ਼ ਨੂੰ ਕਿਉਂ ਪ੍ਰਮੋਟ ਕਰ ਰਿਹਾ। ਮੈਨੂੰ ਕੋਈ ਪ੍ਰਮੋਟ ਨਹੀਂ ਕਰ ਰਿਹਾ। ਇਸ ਵੀਡੀਓ ਨੂੰ ਪੂਰਾ ਦੇਖਿਓ ਤੇ ਬਿਲਕੁਲ ਜਦੋਂ ਇਹ ਵੀਡੀਓ ਖਤਮ ਹੋਣ ਲੱਗੂ, ਕਹਾਣੀ ਖਤਮ ਹੋਣ ਲੱਗੂਗੀ, ਫਿਰ ਤੁਹਾਨੂੰ ਇਹ ਸਮਝ ਲੱਗੂ ਇਸ ਵੀਡੀਓ ਨੂੰ ਮੇਰੇ ਬਣਾਉਣ ਦਾ ਮੰਤਵ ਕੀ ਆ। ਤੇ ਕਿਉਂਕਿ ਐਕਚੁਅਲੀ ਮੈਂ ਤੁਹਾਨੂੰ ਐਸ਼ਲੇ ਮੈਡੀਸਨ ਦੇ ਨਾਲ ਰਿਲੇਟਡ ਇੱਕ ਕਹਾਣੀ ਇੱਥੇ ਸੁਣਾਉਣ ਜਾ ਰਿਹਾ, ਜਿਹਦੇ ਕਰਕੇ ਉਹ ਵਾਲੇ ਦੋਸਤ ਜਿਹੜੇ ਕਹਿੰਦੇ ਆ ਕਿ ਸ਼ਾਇਦ ਮੈਂ ਪ੍ਰਮੋਟ ਕਰ ਰਿਹਾ, ਉਹ ਕਹਾਣੀ ਬਿਲਕੁਲ ਹੀ ਇਸ ਤੋਂ ਉਲਟ ਹੋ ਜਾਣੀ ਆ। ਹੁਣ ਟਾਈਮ ਆ ਜੁਲਾਈ ਦੋ ਹਜ਼ਾਰ ਪੰਦਰਾਂ ਦਾ, website ਬਣ ਚੁੱਕੀ ਆ, ਬਣੇ ਨੂੰ ਵੀ ਤੇਰਾਂ ਚੌਦਾਂ ਸਾਲ ਹੋ ਚੁੱਕੇ ਆ। ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਜਿਹੜੇ ਵਿਆਹੇ ਵੀ ਹੋਏ ਆ ਪਰ ਵਿਆਹ ਤੋਂ ਬਾਹਰ ਕਿਸੇ ਨਾਲ ਸੰਬੰਧ ਬਣਾਉਣਾ ਚਾਹੁੰਦੇ ਆ, ਉਹਨਾਂ ਦੇ ਅਕਾਊਂਟ ਇੱਥੇ ਨੇ ਤੇ ਜੋ ਵੀ ਉਹਨਾਂ ਨੇ ਕਰਨਾ ਉਹ ਬੇਧੜਕ ਪੂਰੇ ਇਸ ਕੌਨਫੀਡੈਂਸ ਦੇ ਨਾਲ ਕਿ ਕਦੇ ਵੀ ਉਹਨਾਂ ਨੂੰ ਕੋਈ ਵੀ ਫੜ ਨਹੀਂ ਸਕਦਾ, ਇਸ ਵੈਬਸਾਈਟ ਦੇ ਉੱਪਰ ਆਪਣੇ ਸਾਰੇ ਕਾਰਨਾਮੇ ਕਰਨ ਦੇ ਵਿੱਚ ਬਿਜ਼ੀ ਨੇ। ਪਰ ਜੁਲਾਈ ਦੋ ਹਜ਼ਾਰ ਪੰਦਰਾਂ ਦੇ ਵਿੱਚ ਕੁਝ ਇਹੋ ਜਿਹਾ ਹੁੰਦਾ ਜਿਹੜਾ ਉਸ ਤੋਂ ਬਾਅਦ ਹਮੇਸ਼ਾ ਦੇ ਲਈ ਇਸ ਵੈਬਸਾਈਟ ਲਈ, ਚੀਟਿੰਗ ਕਰਨ ਵਾਲੇ ਲੋਕਾਂ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਬਦਲ ਜਾਣ ਵਾਲਾ। ਡਾਰਕ ਵੈਬ ਦੇ ਉੱਪਰ ਇੱਕ ਮੈਸੇਜ ਆਉਂਦਾ। ਮੈਸੇਜ ਕਿਹਦੇ ਲਈ ਹੈਗਾ? ਇਸੇ ਹੀ ਵੈਬਸਾਈਟ ਦੇ ਲਈ ਤੇ ਇਹਦੇ ਓਨਰ ਲਈ, ਨੋਇਲ ਬੀਡਰਮਨ ਦੇ ਲਈ।
ਇਸ ਮੈਸੇਜ ਦੇ ਵਿੱਚ ਇਸ ਵੈਬਸਾਈਟ ਦੇ ਲਈ ਕੰਮ ਕਰਨ ਵਾਲੇ ਜਿੰਨੇ ਵੀ ਟੌਪ ਦੇ ਉੱਪਰ ਬੈਠੇ ਲੋਕ ਨੇ, ਜਿਹੜੇ ਵੀ ਸਾਰਾ ਟੈਕਨੀਕਲ ਜਾਂ ਹੋਰ ਸਾਰੀਆਂ ਚੀਜ਼ਾਂ ਦੇਖ ਰਹੇ ਆ, ਨਾਲ ਦੀ ਨਾਲ ਉਹਨਾਂ ਸਾਰਿਆਂ ਦੇ ਨਾਮ, ਉਹਨਾਂ ਦੇ ਐਡਰੈਸ, ਉਹਨਾਂ ਦੇ ਮੋਬਾਈਲ ਨੰਬਰ ਦਿੱਤੇ ਜਾਂਦੇ ਆ। ਜਿਹੜੀ ਕਿਸੇ ਟੀਮ ਨੇ ਜਾਂ ਕਹਿ ਲਓ ਕਿ ਜਿਹੜੇ ਹੈਕਰਸ ਨੇ, ਜਿਨ੍ਹਾਂ ਨੇ ਆਪਣੀ ਟੀਮ ਦਾ ਨਾਮ ਰੱਖਿਆ ਦਾ ਇੰਪੈਕਟ ਟੀਮ, ਅੱਗੇ ਉਹਨਾਂ ਨੇ ਆਪਣੇ ਮੈਸੇਜ ਦੇ ਵਿੱਚ ਇਹ ਲਿਖਿਆ ਕਿ ਜਿਹੜਾ ਵੀ ਕੁਝ ਤੁਸੀਂ ਕਰ ਰਹੇ ਹੋ, ਉਹ ਸਾਰਾ ਕੁਝ ਤੁਸੀਂ ਝੂਠ ਦੇ ਬੁਨਿਆਦ ਦੇ ਉੱਪਰ ਕਰ ਰਹੇ ਹੋ। ਤੁਸੀਂ ਲੋਕਾਂ ਨੂੰ ਇਹ ਕਹਿ ਰਹੇ ਹੋ ਕਿ ਉਹਨਾਂ ਦਾ ਡਾਟਾ ਤੁਹਾਡੇ ਕੋਲੇ ਬਿਲਕੁਲ ਸੇਫ ਆ ਤੇ ਉਹਨੂੰ ਕੋਈ ਵੀ ਬਰੀਚ ਨਹੀਂ ਕਰ ਸਕਦਾ। ਦੂਸਰੀ ਚੀਜ਼, ਤੁਸੀਂ ਹਰੇਕ ਬੰਦੇ ਤੋਂ ਉੱਨੀ ਡਾਲਰ ਲੈ ਰਹੇ ਹੋ ਇੱਕ ਉਸ ਡਿਲੀਟ ਬਟਨ ਦੇ, ਤੇ ਨਾਲ ਇਹ ਦੱਸ ਰਹੇ ਹੋ ਕਿ ਉਸ ਡਿਲੀਟ ਬਟਨ ਨੂੰ ਪ੍ਰੈਸ ਕਰਨ ਤੋਂ ਬਾਅਦ ਹਮੇਸ਼ਾ ਦੇ ਲਈ ਉਹ ਡਾਟਾ ਵੈਬ ਤੋਂ ਖਤਮ ਹੋ ਜਾਊਗਾ। ਇਹ ਚੀਜ਼ ਪੂਰੀ ਤਰ੍ਹਾਂ ਦੇ ਨਾਲ ਤੁਹਾਡੀ ਝੂਠ ਆ ਤੇ ਹੁਣ ਅੱਗੇ ਅਸੀਂ ਇਹਨੂੰ ਪ੍ਰੂਵ ਕਰਨ ਵਾਲੇ ਆ। ਇਸ ਤੋਂ ਅੱਗੇ ਆਉਂਦੀ ਆ ਉਹ ਵਾਲੀ ਲਾਈਨ ਜਿਹਨੇ ਕਿ ਨੋਇਲ ਬਾਈਡਰਮਨ ਦੇ ਨਹੀਂ ਬਲਕਿ ਇਸ ਕੰਪਨੀ ਦੇ ਵਿੱਚ ਹੋਰ ਕੰਮ ਕਰਨ ਵਾਲੇ ਬਹੁਤ ਸਾਰੇ ਲੋਕਾਂ ਦੀ ਰਾਤਾਂ ਦੀ ਨੀਂਦ ਉਡਾਤੀ ਤੇ ਨਾਲ ਦੀ ਨਾਲ ਹੀ ਨੀਂਦ ਉਡਾਤੀ ਸੈਂਤੀ ਮਿਲੀਅਨ ਯੂਜ਼ਰਸ ਦੀ, ਜਿੰਨੇ ਕਿ ਉਸ ਟਾਈਮ ਦੇ ਉੱਪਰ ਇਸ ਵੈਬਸਾਈਟ ਦੇ ਉੱਪਰ ਜਿਨ੍ਹਾਂ ਲੋਕਾਂ ਨੇ ਆਪਣੇ ਅਕਾਊਂਟ ਬਣਾਏ ਹੋਏ ਸੀ। ਕਿਉਂਕਿ ਅਗਲੀ ਲਾਈਨ ਦੇ ਵਿੱਚ ਇਹ ਲਿਖਿਆ ਗਿਆ ਕਿ ਜੇ ਤੁਸੀਂ ਇਹ ਵਾਲੀ ਵੈਬਸਾਈਟ ਨੂੰ ਬੰਦ ਨਹੀਂ ਕਰਦੇ, ਆਪਣਾ ਜਿਹੜਾ ਗੋਰਖ ਧੰਦਾ ਵਾ ਇਹਨੂੰ ਬੰਦ ਨਹੀਂ ਕਰਦੇ, ਤਾਂ ਅਸੀਂ ਉਹਨਾਂ ਸਾਰੇ ਲੋਕਾਂ ਦੇ ਨਾਮ, ਟੈਲੀਫੋਨ ਨੰਬਰ, ਹਰ ਚੀਜ਼ ਨੂੰ ਇੱਥੇ ਐਕਸਪੋਜ਼ ਕਰ ਦਾਂਗੇ ਜਿਹੜੇ ਜਿਹੜੇ ਲੋਕਾਂ ਨੇ ਇੱਥੇ ਆ ਕੇ ਆਪਣੇ ਅਕਾਊਂਟ ਬਣਾਏ ਆ ਤੇ ਜਿਹੜੇ ਆਲਰੇਡੀ ਅਸਲ ਦੇ ਵਿੱਚ ਵਿਆਹੇ ਹੋਏ ਆ। ਹੁਣ ਇਸ ਇੱਕ ਲਾਈਨ ਦੇ ਨਾਲ ਤੁਸੀਂ ਚੰਗੀ ਤਰ੍ਹਾਂ ਸਮਝ ਸਕਦੇ ਹੋ ਕਿ ਕੀ ਭਾਣਾ ਵਰਤਿਆ ਹੋਊਗਾ। ਉਹੀ ਸੈਂਤੀ ਮਿਲੀਅਨ ਲੋਕ, ਤਿੰਨ ਕਰੋੜ ਸੱਤਰ ਲੱਖ ਲੋਕ ਜਿਹੜੇ ਹੁਣ ਤੱਕ ਪੂਰੀ ਐਸ਼ ਕਰ ਰਹੇ ਸੀ, ਆਪਣੀ ਅਯਾਸ਼ੀ ਦੀ ਜ਼ਿੰਦਗੀ ਜਿਉ ਰਹੇ ਸੀ, ਆਪਣੇ ਜੀਵਨ ਸਾਥੀਆਂ ਦੀ ਨੌਲੇਜ ਤੋਂ ਬਹੁਤ ਪਰੇ, ਜਿਨ੍ਹਾਂ ਨੂੰ ਇਹਨਾਂ ਦੀ ਭਿਣਕ ਵੀ ਨਹੀਂ ਸੀ, ਹੁਣ ਉਹਨਾਂ ਸਾਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਪਰ ਹਾਲੇ ਤੱਕ ਵੀ ਇਹ ਸਾਰੇ ਲੋਕ ਦੁਚਿੱਤੀ 'ਚ ਨੇ, ਕਿਉਂਕਿ ਉਹਨਾਂ ਨੂੰ ਇਸ ਵੈਬਸਾਈਟ ਦੇ ਉੱਪਰ ਨੋਇਲ ਬੀਡਰਮਨ ਦੇ ਉੱਪਰ ਯਕੀਨ ਆ। ਉਹਨਾਂ ਨੂੰ ਲੱਗਦਾ ਕਿ ਸਾਡਾ ਡਾਟਾ ਕਦੇ ਵੀ ਬਰੀਚ ਨਹੀਂ ਹੋ ਸਕਦਾ। ਕੁਛ ਦਿਨ ਲੰਘਦੇ ਆ ਜਦੋਂ ਹਰ ਕੋਈ ਦੁਚਿੱਤੀ 'ਚ ਰਹਿੰਦਾ, ਕਿਉਂਕਿ ਇੰਟਰਨੈਟ ਦੇ ਉੱਪਰ ਇਸ ਤਰ੍ਹਾਂ ਦੇ ਮੈਸੇਜਸ ਬਹੁਤ ਆਉਂਦੇ ਰਹਿੰਦੇ ਆ, ਫੋਕੀਆਂ ਧਮਕੀਆਂ ਆਉਂਦੀਆਂ ਰਹਿੰਦੀਆਂ ਨੇ ਜਿਨ੍ਹਾਂ ਦੇ ਵਿੱਚ ਅਸਲ ਦੇ ਵਿੱਚ ਪਿੱਛੇ ਕੋਈ ਸਿਰ ਪੈਰ ਨਹੀਂ ਹੁੰਦਾ। ਪਰ ਇੰਪੈਕਟ ਟੀਮ ਇਹਨਾਂ ਸਾਰੇ ਲੋਕਾਂ ਨੂੰ ਇਹ ਦੱਸਣ ਲਈ ਕਿ ਅਸੀਂ ਉਹਨਾਂ ਵਰਗੇ ਨਹੀਂ ਹੈ, ਜੋ ਵੀ ਅਸੀਂ ਕਹਿ ਰਹੇ ਹਾਂ ਸਾਡੇ ਕੋਲੇ ਉਹਨਾਂ ਸਾਰੀਆਂ ਚੀਜ਼ਾਂ ਦੇ ਪੁਖਤਾ ਸਬੂਤ ਨੇ, ਤਾਂ ਇੰਪੈਕਟ ਟੀਮ ਹੌਲੀ-ਹੌਲੀ ਕਰਕੇ ਹਰ ਰੋਜ਼ ਥੋੜ੍ਹੇ-ਥੋੜ੍ਹੇ ਲੋਕਾਂ ਦੀ ਲਿਸਟ ਜਾਰੀ ਕਰਨਾ ਸ਼ੁਰੂ ਕਰਦੀ ਆ ਤਾਂ ਕਿ ਨੋਇਲ ਬੀਡਰਮੈਨ ਦੇ ਉੱਪਰ ਪ੍ਰੈਸ਼ਰ ਬਣਾਇਆ ਜਾ ਸਕੇ ਤੇ ਉਹ ਆਪਣੇ ਆਪ ਹੀ ਪੰਜਾਬੀ ਦੇ ਵਿੱਚ ਕਹਿਣਾ ਕੋ ਬੰਦੇ ਦਾ ਪੁੱਤ ਬਣ ਕੇ ਇਸ ਵੈਬਸਾਈਟ ਨੂੰ ਡਿਲੀਟ ਕਰ ਦੇਵੇ। ਪਰ ਹੁਣ ਇੱਥੇ ਹੁੰਦਾ ਕੀ ਆ? ਹੁਣ ਇੱਥੇ ਦੋ ਗਰੁੱਪ ਨੇ। ਪਹਿਲਾ ਗਰੁੱਪ ਹੈ ਉਹਨਾਂ ਸੈਂਤੀ ਮਿਲੀਅਨ ਲੋਕਾਂ ਦਾ ਜਿਨ੍ਹਾਂ ਦੇ ਲਈ ਸਭ ਕੁਝ ਹੁਣ ਦਾਅ ਤੇ ਲੱਗ ਗਿਆ, ਉਹਨਾਂ ਦੀ ਆਪਣੀ ਇੱਜ਼ਤ, ਕਿਉਂਕਿ ਜਦੋਂ ਉਹਨਾਂ ਦਾ ਨਾਮ ਪੂਰੀ ਦੁਨੀਆ ਦੇ ਸਾਹਮਣੇ ਇੰਟਰਨੈਟ ਦੇ ਉੱਪਰ ਆ ਜਾਊਗਾ ਤਾਂ ਆਪਣੇ ਪੂਰੇ ਸੋਸ਼ਲ ਸਰਕਲ ਦੇ ਵਿੱਚ, ਆਪਣੇ ਫਰੈਂਡਸ ਦੇ ਵਿੱਚ, ਆਪਣੀ ਵਰਕ ਪਲੇਸ ਦੇ ਉੱਪਰ, ਕੰਮ ਕਰਨ ਦੀ ਜਗ੍ਹਾ ਦੇ ਉੱਪਰ ਤੇ ਸਭ ਤੋਂ ਜ਼ਿਆਦਾ ਆਪਣੇ ਜੀਵਨ ਸਾਥੀ ਦੇ ਸਾਹਮਣੇ ਉਹ ਪੂਰੀ ਤਰ੍ਹਾਂ ਦੇ ਨਾਲ ਬਦਨਾਮ ਹੋਣਗੇ, ਬੇਇੱਜ਼ਤ ਹੋਣਗੇ ਤੇ ਨਾਲ ਦੀ ਨਾਲ ਹੀ ਖਤਮ ਹੋ ਜਾਊਗੀ ਉਹਨਾਂ ਦੀ ਵਿਆਹੁਤਾ ਜ਼ਿੰਦਗੀ। ਪਰ ਇੱਥੇ ਹੁਣ ਦੂਸਰੇ ਪਾਸੇ ਇੱਕ ਗਰੁੱਪ ਆ ਨੋਇਲ ਬੀਡਰਮੈਨ ਦਾ, ਜਿਹੜਾ ਇਨਸਾਨ ਇਹਨਾਂ ਸਾਰੇ ਲੋਕਾਂ ਤੋਂ ਸਿਰਫ ਪੈਸੇ ਬਣਾ ਰਿਹਾ। ਤਾਂ ਹੁਣ ਉਹ ਸੈਂਤੀ ਮਿਲੀਅਨ ਲੋਕ ਪੈਨਿਕ 'ਚ ਨੇ, ਉਹ ਡਰੇ ਹੋਏ ਨੇ। ਪਰ ਨੋਇਲ ਬੀਡਰਮਨ ਕਿਉਂਕਿ ਉਹਨੂੰ ਮੋਟੀ ਕਮਾਈ ਹੋ ਰਹੀ ਆ, ਤਾਂ ਉਹ ਇੰਪੈਕਟ ਟੀਮ ਦੀ ਇਸ ਵਾਰਨਿੰਗ ਨੂੰ ਇਗਨੋਰ ਕਰ ਦਿੰਦਾ। ਇਹ ਨੋਇਲ ਬੀਡਰਮਨ ਦੀ ਇੱਕ ਬਹੁਤ ਹੀ ਵੱਡੀ ਗਲਤੀ ਸਾਬਤ ਹੁੰਦੀ ਆ। ਨੋਇਲ ਬੀਡਰਮਨ ਇਹਦੇ ਉੱਪਰ ਕੋਈ ਵੀ ਰਿਐਕਸ਼ਨ ਨਹੀਂ ਦਿੰਦਾ, ਤਾਂ ਹੌਲੀ-ਹੌਲੀ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਇਹ ਇੰਨਾ ਵੱਡਾ ਥ੍ਰੈਟ ਨਹੀਂ ਸੀ। ਤਾਂ ਫਾਈਨਲੀ ਦਿਨ ਆਉਂਦਾ ਅਠਾਰਾਂ ਅਗਸਤ ਦੋ ਹਜ਼ਾਰ ਪੰਦਰਾਂ ਦਾ, ਤੇ ਜਿਸ ਦਿਨ ਇੰਪੈਕਟ ਟੀਮ ਆਪਣਾ ਅਸਲੀ ਇੰਪੈਕਟ ਸ਼ੋਅ ਕਰਦੀ ਆ। ਪ੍ਰੋਮਿਸ ਦੇ ਅਨੁਸਾਰ, ਵਾਅਦੇ ਦੇ ਅਨੁਸਾਰ ਸੈਂਤੀ ਲੱਖ ਦੇ ਵਿੱਚੋਂ ਹਰ ਇੱਕ ਇਨਸਾਨ ਦਾ, ਤੇ ਸਿਰਫ ਇਹ ਸੈਂਤੀ ਲੱਖ ਲੋਕ ਹੀ ਨਹੀਂ, ਐਸ਼ਲੇ ਮੈਡੀਸਨ website ਦੇ ਉੱਪਰ ਕੰਮ ਕਰਨ ਵਾਲੇ ਹਰ ਇੱਕ ਕਰਮਚਾਰੀ ਦਾ ਪਤਾ, ਟਿਕਾਣਾ, ਐਡਰੈਸ, ਫੋਨ ਨੰਬਰ, ਹਰ ਚੀਜ਼ ਇੰਟਰਨੈਟ ਦੇ ਉੱਪਰ ਜਾਰੀ ਹੋ ਜਾਂਦੀ ਆ। ਸਿਰਫ ਕੁਝ ਮਿੰਟਾਂ ਦੇ ਵਿੱਚ ਹੀ ਪੂਰੇ ਇੰਟਰਨੈਟ ਦੇ ਉੱਪਰ ਇਹ ਵਾਲੀ ਖਬਰ ਜੰਗਲ ਦੀ ਅੱਗ ਦੀ ਤਰ੍ਹਾਂ ਫੈਲਦੀ ਆ, ਤੇ ਇਹਨਾਂ ਸਾਰੇ ਲੋਕਾਂ ਦੇ ਜਿਹੜੇ ਹਾਲੇ ਤੱਕ ਲੁੱਕ ਕੇ ਇਹ ਸਾਰਾ ਚੀਟ ਕਰ ਰਹੇ ਸੀ, ਉਹ ਪੂਰੀ ਸਮਾਜ ਦੇ ਸਾਹਮਣੇ ਦੇਖੇ ਜਾ ਸਕਦੇ ਆ, ਬਦਨਾਮ ਹੋ ਚੁੱਕੇ ਆ। ਉਹਨਾਂ ਸਾਰਿਆਂ ਦੇ ਨਾਮ ਪੂਰੀ ਦੁਨੀਆ ਦੇ ਸਾਹਮਣੇ ਨਸ਼ਰ ਹੋ ਚੁੱਕੇ ਆ। ਦਸ ਗੀਗਾਬਾਈਟ ਦਾ ਪੂਰਾ ਦਾ ਪੂਰਾ ਡਾਟਾ ਹੁੰਦਾ ਜਿਹੜਾ ਇੰਪੈਕਟ ਟੀਮ ਇੰਟਰਨੈਟ ਦੇ ਉੱਪਰ ਅਪਲੋਡ ਕਰਦੀ ਆ। ਅਗਲੀ ਚੀਜ਼ ਇੱਕ ਬਹੁਤ ਹੀ ਹੈਰਾਨ ਕਰਨ ਵਾਲੀ ਤੇ ਲੋਕਾਂ ਨੂੰ ਸ਼ੌਕਡ ਕਰ ਦੇਣ ਵਾਲੀ ਖਬਰ ਇਹ ਹੁੰਦੀ ਆ, ਇਹਨਾਂ ਕਰੋੜਾਂ ਪ੍ਰੋਫਾਈਲਸ ਦੇ ਵਿੱਚੋਂ ਪੰਦਰਾਂ ਹਜ਼ਾਰ ਪ੍ਰੋਫਾਈਲ ਹੁੰਦੇ ਆ ਜਿਹੜੇ ਸਰਕਾਰੀ ਹੁੰਦੇ ਆ, ਉਹਨਾਂ ਲੋਕਾਂ ਦੇ ਜਿਹੜੇ ਅਲੱਗ-ਅਲੱਗ ਗਵਰਨਮੈਂਟਸ ਦੇ ਵਿੱਚ ਬਹੁਤ ਹੀ ਜ਼ਿਆਦਾ ਉੱਚੇ ਪਦ ਦੇ ਉੱਪਰ ਬੈਠੇ ਆ, ਤੇ ਬਹੁਤ ਸਾਰੇ ਇਹਨਾਂ ਦੇ ਵਿੱਚ ਅਲੱਗ-ਅਲੱਗ ਦੁਨੀਆ ਦੀਆਂ ਸਰਕਾਰਾਂ ਦੇ ਵਿੱਚ ਆਰਮੀ ਦੇ ਨਾਲ ਰਿਲੇਟਡ, ਫੌਜਾਂ ਦੇ ਨਾਲ ਰਿਲੇਟਡ ਬਹੁਤ ਹੀ ਸੀਨੀਅਰ ਅਫਸਰ ਹੁੰਦੇ ਆ। ਤਾਂ ਇੰਪੈਕਟ ਟੀਮ ਨੇ ਆਪਣੇ ਕੀਤੇ ਵਾਅਦੇ ਦੇ ਅਨੁਸਾਰ ਉਹ ਚੀਜ਼ ਕਰਕੇ ਦਿਖਾਈ ਜਿਹੜੀ ਕਿ ਨੋਇਲ ਬੀਡਰਮਨ, ਜਿਹਨੇ ਕਿ ਉਹ ਵਾਅਦਾ ਕੀਤਾ ਸੀ ਕਿ ਮੈਂ ਤੁਹਾਡੇ ਸਾਰਿਆਂ ਦਾ ਡਾਟਾ ਸੇਫ ਰੱਖੂੰਗਾ, ਉਸ ਚੀਜ਼ ਨੂੰ ਐਕਸਪੋਜ਼ ਕਰਤਾ, ਤੇ ਨਾਲ ਹੀ ਐਕਸਪੋਜ਼ ਕਰਤਾ ਉਸ ਬਟਨ ਨੂੰ ਵੀ ਜਿਹਦੇ ਨੋਇਲ ਬੀਡਰਮੈਨ ਹਾਲੇ ਤੱਕ ਹਰ ਇੱਕ ਬੰਦੇ ਤੋਂ ਉੱਨੀ ਡਾਲਰ ਲੈ ਰਿਹਾ ਸੀ। ਇੰਪੈਕਟ ਟੀਮ ਨੇ ਈਵਨ ਇੱਥੇ ਉਹ ਵੀ ਦੱਸਿਆ ਤੇ ਉਹਨਾਂ ਅਕਾਊਂਟਸ ਦਾ ਵੀ ਸਾਰਾ ਦਾ ਸਾਰਾ ਡਾਟਾ ਇੰਟਰਨੈਟ ਦੇ ਉੱਪਰ ਪਾਇਆ ਜਿਹੜੇ ਲੋਕਾਂ ਨੇ ਉੱਨੀ ਡਾਲਰ ਦੇ ਕੇ ਉਹ ਡਿਲੀਟ ਬਟਨ ਦੀ ਆਪਸ਼ਨ ਨੂੰ ਵਰਤਿਆ ਸੀ ਤੇ ਉੱਥੋਂ ਮੂਵ ਹੋ ਗਏ ਸੀ। ਇਹ ਚੀਜ਼ ਆਉਣ ਤੋਂ ਬਾਅਦ ਪੂਰੀ ਦੁਨੀਆ ਨੂੰ ਇਹ ਪਤਾ ਲੱਗਦਾ ਕਿ ਜਿਹੜੇ ਉੱਨੀ ਡਾਲਰ ਉਹਨਾਂ ਨੇ ਦਿੱਤੇ ਸੀ ਤੇ ਉਹਨਾਂ ਨੂੰ ਲੱਗਿਆ ਕਿ ਹੁਣ ਉਹ ਪੂਰੀ ਤਰ੍ਹਾਂ ਦੇ ਨਾਲ ਸੇਫ ਨੇ, ਦੁੱਧ ਧੋਤੇ ਹੋਏ ਨੇ, ਉਹ ਵੀ ਦੁੱਧ ਧੋਤੇ ਕੋਈ ਨਹੀਂ ਹੈਗੇ। ਉਹਨਾਂ ਦਾ ਵੀ ਸਾਰੇ ਦਾ ਸਾਰਾ ਡਾਟਾ ਉਸੇ ਤਰ੍ਹਾਂ ਇੰਟਰਨੈਟ ਦੇ ਉੱਪਰ ਪਿਆ ਵਾ ਜਿਹਨੂੰ ਕੋਈ ਵੀ ਇਨਸਾਨ ਹੈਕ ਕਰ ਸਕਦਾ। ਇੰਪੈਕਟ ਟੀਮ ਨੇ ਅੱਗੇ ਇਹ ਦੱਸਿਆ ਆਪਣੇ ਮੈਸੇਜ ਦੇ ਵਿੱਚ ਕਿ ਸਿਰਫ ਇਸ ਡਿਲੀਟ ਬਟਨ ਵਾਲੇ ਮਿਲਣ ਵਾਲੇ ਉੱਨੀ ਡਾਲਰ ਤੋਂ ਕੱਲੇ ਦੋ ਹਜ਼ਾਰ ਚੌਦਾਂ ਦੇ ਵਿੱਚ ਨੋਇਲ ਬੀਡਰਮਨ ਨੇ ਕਿੰਨੇ ਪੈਸੇ ਕਮਾਏ? ਇੱਕ ਪੁਆਇੰਟ ਸੱਤ ਮਿਲੀਅਨ ਡਾਲਰ, ਮਤਲਬ ਕਿ ਸਤਾਰਾਂ ਲੱਖ ਡਾਲਰ। ਇੱਕ ਲੇਡੀ ਨੇ ਜਿਹੜੀ ਕਿ ਇਸੇ ਵੈਬਸਾਈਟ ਦੀ ਯੂਜ਼ਰ ਸੀ ਤੇ ਜਿਹਨੇ ਵੀ ਇਹ ਉੱਨੀ ਡਾਲਰ ਖਰਚ ਕੇ ਇਹ ਵਾਲਾ ਡਿਲੀਟ ਬਟਨ ਵਰਤਿਆ ਸੀ, ਉਹ ਨੋਇਲ ਬੀਡਰਮਨ ਦੇ ਉੱਪਰ ਪੰਜ ਮਿਲੀਅਨ ਡਾਲਰ ਡੈਮੇਜਸ ਦਾ ਕੇਸ ਕਰ ਦਿੰਦੀ ਆ। ਹਾਲੇ ਤਾਂ ਹੋਰ ਬਹੁਤ ਸਾਰੇ ਵੱਡੇ ਸ਼ੌਕ ਲੱਗਣੇ ਬਾਕੀ ਸੀ। ਜਿਹੜੇ ਵੀ ਲੋਕ ਫੜੇ ਗਏ, ਜਿਨ੍ਹਾਂ ਦੇ ਪ੍ਰੋਫਾਈਲ ਲੋਕਾਂ ਦੇ ਸਾਹਮਣੇ ਜੱਗ ਜ਼ਾਹਰ ਹੋ ਗਏ, ਜਿਹੜੇ ਇਹ ਸਾਰਾ ਕੁਝ ਕਰਦੇ ਨੰਗੇ ਚਿੱਟੇ ਦਿਨ ਫੜੇ ਜਾਂਦੇ ਆ। ਹੁਣ ਅਗਲੀ ਚੀਜ਼ ਉਹਨਾਂ ਨੂੰ ਇਹ ਪਤਾ ਲੱਗਦੀ ਆ ਕਿ ਜਿਹਦੇ ਕਰਕੇ ਇਹ ਸਾਰਾ ਕੁਝ ਹੋਇਆ, ਉਹ ਬਦਨਾਮ ਹੋਏ, ਉਹਨਾਂ ਦੇ ਪੈਸੇ ਬਹੁਤ ਜ਼ਿਆਦਾ ਲੱਗੇ, ਅਸਲ ਦੇ ਵਿੱਚ ਉਹ ਚੀਜ਼ ਇਹ ਵੈਬਸਾਈਟ ਹੈ ਹੀ ਨਹੀਂ ਸੀ। ਇਸ ਤੋਂ ਅਗਲੀ ਚੀਜ਼ ਇੰਪੈਕਟ ਟੀਮ ਇਹ ਦੱਸਦੀ ਆ ਕਿ ਨੋਇਲ ਬੀਡਰਮਨ ਤੇ ਐਸ਼ਲੇ ਮੈਡੀਸਨ ਵੈਬਸਾਈਟ ਇਹ ਕਲੇਮ ਕਰਦੇ ਸੀ ਕਿ ਉਹਨਾਂ ਦੀ ਵੈਬਸਾਈਟ ਦੇ ਉੱਪਰ ਤਕਰੀਬਨ ਪੰਜਾਹ ਪਰਸੈਂਟ ਔਰਤਾਂ ਨੇ। ਇਸੇ ਕਰਕੇ ਤਾਂ ਉਹ ਮਰਦਾਂ ਨੂੰ ਉੱਥੇ ਅਟਰੈਕਟ ਕਰ ਰਹੇ ਸੀ, ਕਿਉਂਕਿ ਮਰਦ ਆਪਣੇ ਵਿਆਹ ਤੋਂ ਬਾਹਰ ਜਾ ਕੇ ਹੋਰ ਔਰਤਾਂ ਦੇ ਨਾਲ ਸੰਬੰਧ ਬਣਾਉਣਾ ਚਾਹ ਰਹੇ ਸੀ। ਪਰ ਇੰਪੈਕਟ ਟੀਮ ਨੇ ਇੱਥੇ ਕਲੀਅਰਲੀ ਸ਼ੋਅ ਕਰਤਾ ਕਿ ਪਚਾਨਵੇਂ ਪਰਸੈਂਟ ਤੋਂ ਜ਼ਿਆਦਾ ਜਿਹੜੇ ਵੀ ਪ੍ਰੋਫਾਈਲ ਸੀ, ਉਹ ਸਾਰੇ ਦੇ ਸਾਰੇ ਮਰਦਾਂ ਦੇ ਬਣਾਏ ਹੋਏ ਸੀ। ਤਾਂ ਹੁਣ ਇੱਥੇ ਗੱਲ ਹਾਸੋਹੀਣੀ ਇਹ ਆ ਕਿ ਜੇ ਸੌ ਦੇ ਵਿੱਚੋਂ ਪਚਾਨਵੇਂ ਤੋਂ ਜ਼ਿਆਦਾ ਮਰਦ ਸੀ, ਤਾਂ ਫਿਰ ਉਹ ਗੱਲ ਕਿਹਦੇ ਨਾਲ ਕਰ ਰਹੇ ਸੀ? ਕੀ ਸਿਰਫ ਪੰਜ ਪਰਸੈਂਟ ਔਰਤਾਂ ਪਚਾਨਵੇਂ ਪਰਸੈਂਟ ਮਰਦਾਂ ਦੇ ਨਾਲ ਹੀ ਗੱਲ ਕਰਦੀਆਂ ਰਹੀਆਂ? ਨਹੀਂ, ਐਸ਼ਲੇ ਮੈਡੀਸਨ ਵੈਬਸਾਈਟ ਨੇ ਖੁਦ ਆਪਣੇ ਵੱਲੋਂ ਲੱਖਾਂ ਅਕਾਊਂਟ ਬਣਾਏ ਸੀ ਔਰਤਾਂ ਦੇ, ਤੇ ਉਹ ਵੀ ਪੂਰੀ ਤਰ੍ਹਾਂ ਦੇ ਨਾਲ ਫੇਕ। ਤੇ ਜਿਹੜੇ ਪ੍ਰੋਫਾਈਲਸ ਦੇ ਨਾਲ, ਜਿਹੜੀਆਂ ਔਰਤਾਂ ਦੇ ਨਾਲ ਇਹ ਸਾਰੇ ਦੇ ਸਾਰੇ ਮਰਦ ਆਪਣੀ ਪਤਨੀ ਨੂੰ ਹੀ ਧੋਖਾ ਦੇ ਕੇ ਤੇ ਆਪਣੇ ਇੰਨੇ ਪੈਸੇ ਬਰਬਾਦ ਕਰਕੇ ਗੱਲਾਂ ਕਰ ਰਹੇ ਸੀ, ਅਸਲ ਦੇ ਵਿੱਚ ਉਹ ਔਰਤਾਂ ਐਗਜ਼ਿਸਟ ਹੀ ਨਹੀਂ ਕਰਦੀਆਂ, ਦੁਨੀਆ ਦੇ ਵਿੱਚ ਉਹਨਾਂ ਦੀ ਕੋਈ ਹੋਂਦ ਹੀ ਨਹੀਂ ਹੈ, ਉਹ ਸਾਰੇ ਦੇ ਸਾਰੇ ਫੇਕ ਪ੍ਰੋਫਾਈਲ ਸੀ। ਹਾਲੇ ਤਾਂ ਸਿਰਫ ਸ਼ੁਰੂਆਤ ਆ। ਉਹ ਜਿਵੇਂ ਕਹਿੰਦੇ ਹੁੰਦੇ ਆ ਕਿ ਬਾਤ ਨਿਕਲੀ ਤਾਂ ਦੂਰ ਤੱਕ ਜਾਏਗੀ। ਹਾਲੇ ਤਾਂ ਨੋਇਲ ਬੀਡਰਮੈਨ ਨੇ ਹੋਰ ਬਹੁਤ ਜ਼ਿਆਦਾ ਜਲੀਲ ਹੋਣਾ ਬਾਕੀ ਸੀ। ਤਾਂ ਹੁਣ ਸਾਹਮਣੇ ਆਉਂਦੀ ਆ ਨੋਇਲ ਬੀਡਰਮੈਨ ਦੀ ਆਪਣੀ ਇੱਕ ਪੁਰਾਣੀ EMPLOYEE, ਜਿਹਨੇ ਕਿ ਇਹ ਕੰਪਨੀ ਬਹੁਤ ਪਹਿਲਾਂ ਛੱਡਤੀ, ਤੇ ਇਹ EMPLOYEE ਸੀ ਪੁਰਤਗਾਲ ਦੀ ਰਹਿਣ ਵਾਲੀ ਡੋਰੀਆਨਾ ਸਿਲਵਾ। ਡੋਰੀਆਨਾ ਸਿਲਵਾ ਨੇ ਆ ਕੇ ਆਪਣੀ ਕਹਾਣੀ ਸੁਣਾਈ ਕਿ ਉਹਨੇ ਦੋ ਹਜ਼ਾਰ ਬਾਰਾਂ ਦੇ ਵਿੱਚ, ਮਤਲਬ ਇੰਪੈਕਟ ਟੀਮ ਦੇ ਕੀਤੇ ਹੋਏ ਇਸ ਕਾਂਡ ਤੋਂ ਵੀ ਤਿੰਨ ਸਾਲ ਪਹਿਲਾਂ, ਨੋਇਲ ਬੀਡਰਮਨ ਦੀ ਇਸੇ ਐਸ਼ਲੇ ਮੈਡੀਸਨ ਵੈਬਸਾਈਟ ਦੇ ਉੱਪਰ ਇੱਕ ਕੇਸ ਅਦਾਲਤ ਦੇ ਵਿੱਚ ਕੀਤਾ। ਪਰ ਉਹ ਕੇਸ ਬਹੁਤ ਹੀ ਜ਼ਿਆਦਾ ਰੋਚਕ ਆ। ਉਹ ਕੇਸ ਕਿਉਂ ਕੀਤਾ ਗਿਆ, ਹੁਣ ਮੈਂ ਤੁਹਾਨੂੰ ਉਹਦੀ ਕਹਾਣੀ ਸੁਣਾਉਣਾ, ਬਹੁਤ ਇੰਟਰਸਟਿੰਗ ਆ। ਡੋਰੀਆਨਾ ਸਿਲਵਾ ਨੇ ਇਸ ਕੰਪਨੀ ਦੇ ਉੱਪਰ ਤੇ ਨੋਇਲ ਬੀਡਰਮੈਨ ਦੇ ਉੱਪਰ ਕੇਸ ਕੀਤਾ ਕਿ ਉਹਨੂੰ ਆਪਣੀ ਵਰਕ ਪਲੇਸ ਦੇ ਉੱਪਰ ਇਸ ਵੈਬਸਾਈਟ ਦੇ ਲਈ ਕੰਮ ਕਰਦੇ ਹੋਏ ਫਿਜ਼ੀਕਲ ਇੰਜਰੀਜ਼ ਆਈਆਂ। ਹੁਣ ਫਿਜ਼ੀਕਲ ਇੰਜਰੀਜ਼ ਆਉਣਾ ਕਿਸੇ ਵੀ ਵਰਕ ਪਲੇਸ ਦੇ ਉੱਪਰ ਇਹ ਬਹੁਤ ਕਾਮਨ ਚੀਜ਼ ਆ, ਇੰਜਰੀਜ਼ ਆ ਜਾਂਦੀਆਂ ਨੇ, ਲੋਕਾਂ ਦੇ ਸੱਟ ਲੱਗ ਜਾਂਦੀ ਆ, ਸਪੈਸ਼ਲੀ ਫੈਕਟਰੀਆਂ ਦੇ ਵਿੱਚ, ਕਾਰਖਾਨਿਆਂ ਦੇ ਵਿੱਚ। ਪਰ ਜਿਹੜੀ ਵੈਬਸਾਈਟ ਜਿਨ੍ਹਾਂ ਦਾ ਕੰਮ ਹੀ ਸਾਰਾ ਦਾ ਸਾਰਾ ਕੰਪਿਊਟਰ ਦੇ ਉੱਪਰ, ਲੈਪਟਾਪ ਦੇ ਉੱਪਰ, ਸੌਫਟਵੇਅਰਸ ਦੇ ਉੱਪਰ ਆ, ਉੱਥੇ ਇੱਕ EMPLOYEE ਨੂੰ ਕਿਸ ਤਰ੍ਹਾਂ ਦੀਆਂ ਫਿਜ਼ੀਕਲ ਇੰਜਰੀਜ਼ ਆਈਆਂ ਹੋਣਗੀਆਂ? ਡੋਰੀਅਨ ਸਿਲਵਾ ਨੇ ਅਦਾਲਤ ਦੇ ਵਿੱਚ ਕੇਸ ਐਵੇਂ ਕੀਤਾ ਕਿ ਜਦੋਂ ਮੈਂ ਇਸ ਵੈਬਸਾਈਟ ਦੇ ਲਈ ਕੰਮ ਕਰ ਰਹੀ ਸੀ ਤਾਂ ਮੇਰੇ ਤੋਂ ਇੰਨਾ ਕੁ ਓਵਰਵਰਕਡ ਕਰਵਾਇਆ ਜਾਂਦਾ ਸੀ, ਇੰਨਾ ਕੁ ਫਾਲਤੂ ਕੰਮ ਕਰਵਾਇਆ ਜਾਂਦਾ ਸੀ ਕਿ ਮੇਰੇ ਦੋਨੇ ਹੱਥਾਂ ਦੇ ਜਿਹੜੇ ਗੁੱਟ ਨੇ ਤੇ ਫੋਰ ਆਰਮ ਨੇ, ਮਤਲਬ ਬਹੁਤ ਜ਼ਿਆਦਾ ਉਹਨਾਂ ਦੇ ਵਿੱਚ ਪੇਨ ਰਹਿਣ ਲੱਗੀ ਤੇ ਮੈਂ ਕੰਮ ਕਰਨ ਤੋਂ ਪੂਰੀ ਤਰ੍ਹਾਂ ਦੇ ਨਾਲ ਆਰੀ ਹੋ ਗਈ। ਹੁਣ ਅੱਗੇ ਦੇਖਣ ਵਾਲੀ ਗੱਲ ਇਹ ਆ ਕਿ ਡੋਰੀਆਨਾ ਸਿਲਵਾ ਤੋਂ ਇੰਨਾ ਜ਼ਿਆਦਾ ਲੰਬੇ ਟਾਈਮ ਤੱਕ ਕੰਮ ਹਰ ਰੋਜ਼ ਕਿਉਂ ਕਰਵਾਇਆ ਜਾਂਦਾ ਸੀ। ਜਦੋਂ ਅਦਾਲਤ ਨੇ ਡੋਰੀਆਨਾ ਸਿਲਵਾ ਤੋਂ ਇਹ ਪੁੱਛਿਆ ਕਿ ਭਾਈ ਕੁੜੀਏ, ਤੂੰ ਇਹੋ ਜਿਹਾ ਕੀ ਕੰਮ ਕਰਦੀ ਸੀ, ਇੰਨੇ ਜ਼ਿਆਦਾ ਘੰਟੇ ਤੈਨੂੰ ਉੱਥੇ ਲਾਉਣੇ ਪੈਂਦੇ ਸੀ, ਤਾਂ ਡੋਰੀਆਨਾ ਸਿਲਵਾ ਨੇ ਕਿਹਾ ਮੈਨੂੰ ਇੱਕ ਟਾਰਗੇਟ ਦਿੱਤਾ ਜਾਂਦਾ ਸੀ ਹਰ ਰੋਜ਼ ਘੱਟ ਤੋਂ ਘੱਟ ਇੱਕ ਹਜ਼ਾਰ ਅਲੱਗ-ਅਲੱਗ ਔਰਤਾਂ ਦੇ ਫੇਕ ਪ੍ਰੋਫਾਈਲ ਬਣਾਉਣ ਦਾ। ਤਾਂ ਇੱਥੇ ਬਿੱਲੀ ਬੋਰੀ ਦੇ ਵਿੱਚੋਂ ਕਲੀਅਰਲੀ ਸਾਹਮਣੇ ਆ ਗਈ। ਅਗਲੀ ਇੱਕ ਹੋਰ ਬਹੁਤ ਵੱਡੀ ਨਮੋਸ਼ੀ ਦੁਨੀਆ ਦੀ ਇਹੋ ਜਿਹੀ ਇੱਕ ਵੈਬਸਾਈਟ ਦੇ ਲਈ ਜਿਹੜੀ ਕਹਿੰਦੀ ਆ ਕਿ ਅਸੀਂ ਆਪਣੇ ਯੂਜ਼ਰਸ ਦਾ ਡਾਟਾ ਸੇਵ ਕਰਕੇ ਰੱਖਦੇ ਹਾਂ ਤੇ ਸਾਰਾ ਕੁਝ ਅਸੀਂ ਬਿਲਕੁਲ ਸਹੀ ਕਰਦੇ ਹਾਂ, ਤੇ ਸਾਡੀ ਵੈਬਸਾਈਟ ਦੇ ਉੱਪਰ ਤਕਰੀਬਨ ਅੱਧੇ ਤੋਂ ਜ਼ਿਆਦਾ ਔਰਤਾਂ ਦੇ ਬਿਲਕੁਲ ਸਹੀ ਵਾਲੇ ਪ੍ਰੋਫਾਈਲ ਨੇ। ਤੇ ਇਸ ਤੋਂ ਬਾਅਦ ਡੋਰੀਆਨਾ ਸਿਲਵਾ ਅਦਾਲਤ ਦੇ ਵਿੱਚ ਇਸੇ ਵੈਬਸਾਈਟ ਦੇ ਉੱਪਰ ਵੀਹ ਮਿਲੀਅਨ ਡਾਲਰ ਦਾ ਲਾਸੂਟ ਫਾਈਲ ਕਰ ਦਿੰਦੀ ਆ। ਹੁਣ ਇਹ ਕੇਸ ਪੂਰੀ ਦੁਨੀਆ ਦੇ ਵਿੱਚ ਬਹੁਤ ਹੀ ਜ਼ਿਆਦਾ ਵੱਡਾ ਹੋ ਜਾਂਦਾ ਤੇ ਹੁਣ ਬਹੁਤ ਸਾਰੇ ਇਨਵੈਸਟੀਗੇਟਿਵ ਪੱਤਰਕਾਰ ਜਿਹੜੇ ਹੁੰਦੇ ਆ, ਉਹ ਵੀ ਇਸ ਸਾਰੇ ਮਾਮਲੇ ਨੂੰ ਰਿਸਰਚ ਕਰਨ ਦੇ ਲਈ ਜੁਟ ਜਾਂਦੇ ਆ। ਤਾਂ ਪ੍ਰੈਸ਼ਰ ਵੱਧਦਾ ਨੋਇਲ ਬੀਡਰਮੈਨ ਦੇ ਉੱਪਰ। ਤਾਂ ਫਾਈਨਲੀ ਉਹ ਇਹ ਚੀਜ਼ ਮੰਨਦਾ ਕਿ ਨਹੀਂ, ਅਸਲ ਦੇ ਵਿੱਚ ਸਾਤੋਂ ਥੋੜ੍ਹੀ ਜਿਹੀ ਗਲਤੀ ਹੋ ਗਈ, ਔਰਤਾਂ ਤੇ ਮਰਦਾਂ ਦੇ ਪ੍ਰੋਫਾਈਲ ਦਾ ਜਿਹੜਾ ਅਨੁਪਾਤ ਸੀਗਾ ਉਹ ਪੰਜ ਤੇ ਇੱਕ ਦੀ ਰੇਸ਼ੋ ਦਾ ਸੀ। ਹੁਣ ਜੇ ਪੰਜ ਤੇ ਇੱਕ ਦੀ ਰੇਸ਼ੋ ਨੂੰ ਦੇਖਿਆ ਜਾਵੇ ਤਾਂ ਫਿਰ ਕਿੰਨੇ ਪ੍ਰੋਫਾਈਲ ਬਣਦੇ ਆ ਔਰਤਾਂ ਦੇ ਤੇ ਮਰਦਾਂ ਦੇ? ਤਾਂ ਉਹਦੇ ਅਕੋਰਡਿੰਗ ਔਰਤਾਂ ਦੇ ਅਕਾਊਂਟ ਬਣਨੇ ਚਾਹੀਦੇ ਆ ਤਕਰੀਬਨ ਪੰਜ ਮਿਲੀਅਨ, ਮਤਲਬ ਕਿ ਪੰਜਾਹ ਲੱਖ। ਪਰ ਜਦੋਂ ਹੁਣ ਅਲੱਗ-ਅਲੱਗ ਇਨਵੈਸਟੀਗੇਸ਼ਨ ਦੀਆਂ ਟੀਮਾਂ ਲੱਗਦੀਆਂ ਨੇ ਤੇ ਇਹ ਚੈੱਕ ਕਰਦੀਆਂ ਨੇ ਅਸਲ ਦੇ ਵਿੱਚ ਸਹੀ ਮਾਇਨਿਆਂ ਦੇ ਵਿੱਚ ਅਸਲੀ ਪ੍ਰੋਫਾਈਲ ਕਿੰਨੇ ਸੀਗੇ ਔਰਤਾਂ ਦੇ, ਤਾਂ ਤਿੰਨ ਕਰੋੜ ਸੱਤਰ ਲੱਖ ਪ੍ਰੋਫਾਈਲਸ ਦੇ ਵਿੱਚੋਂ ਔਰਤਾਂ ਦੇ ਟੋਟਲ ਕਿੰਨੇ ਅਕਾਊਂਟ ਨਿਕਲਦੇ ਆ? ਸਿਰਫ ਕੁਛ ਮੁੱਠੀ ਭਰ, ਕੁਛ ਹਜ਼ਾਰ ਵੀ ਨਹੀਂ ਹੁੰਦੇ ਉਹ। ਤੇ ਦੂਸਰੇ ਪਾਸੇ ਮਰਦਾਂ ਦੇ ਪ੍ਰੋਫਾਈਲਸ ਦੀ ਗਿਣਤੀ ਹੁੰਦੀ ਆ ਤਿੰਨ ਕਰੋੜ ਸੱਤਰ ਲੱਖ। ਤਾਂ ਗੱਲ ਉਹੀ ਆ, ਇੰਗਲਿਸ਼ ਦੀ ਜਿਵੇਂ ਇੱਕ ਕਹਾਵਤ ਆ, ਕਰਮਾ is a ਬਿਚ, ਕਿ ਧੋਖਾ ਦੇਣ ਵਾਲੇ ਨਾਲ ਹੀ ਆਪ ਹੀ ਬਹੁਤ ਵੱਡਾ ਧੋਖਾ ਹੋ ਜਾਂਦਾ। ਤੇ ਉਹ ਤੋਂ ਵੀ ਗਾਂਹ ਕਹਾਣੀ ਕਿੱਥੇ ਜਾਂਦੀ ਆ ਕਿ ਇਸ ਧੋਖਾ ਦੇਣ ਵਾਲੇ ਨੂੰ ਜਿਹੜਾ ਧੋਖਾ ਦੇ ਰਿਹਾ ਵਾ ਨੋਇਲ ਬੀਡਰਮੈਨ, ਅੱਗੇ ਉਹਨੂੰ ਵੀ ਇਸ ਤਰ੍ਹਾਂ ਦੇ ਬੰਦੇ ਟੱਕਰ ਜਾਂਦੇ ਆ ਇੰਪੈਕਟ ਟੀਮ ਵਾਲੇ, ਤੇ ਜਿਹੜੇ ਉਹਦੇ ਵੀ ਇਸ ਧੋਖੇ ਨੂੰ ਫੜ ਲੈਂਦੇ ਆ। ਇੰਪੈਕਟ ਟੀਮ ਵਾਲਿਆਂ ਨੇ ਉਸ ਤੋਂ ਬਾਅਦ ਇੱਕ ਹੋਰ ਮੈਸੇਜ ਕੀਤਾ, ਉਹਦੇ ਵਿੱਚ ਇਹ ਦੱਸਿਆ ਕਿ ਈਵਨ ਤੁਸੀਂ ਇਹ ਵੀ ਨਾ ਸਮਝੋ ਕਿ ਸਾਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪਈ ਆ, ਇਹਨਾਂ ਦਾ ਡਾਟਾ ਬਰੀਚ ਕਰਨਾ ਸਾਡੇ ਲਈ ਇੰਨਾ ਕੁ ਸੌਖਾ ਸੀ ਕਿ ਅਸੀਂ ਸਿਰਫ ਵੀ ਪੀ ਐਨ ਨੰਬਰਸ ਦੀ ਮਦਦ ਦੇ ਨਾਲ ਹੀ ਇਹ ਸਾਰਾ ਦਾ ਸਾਰਾ ਡਾਟਾ ਕੱਢ ਲਿਆ, ਤੇ ਈਵਨ ਉਹ ਵੀ ਡਾਟਾ ਕੱਢ ਲਿਆ ਜਿਹੜਾ ਲੋਕਾਂ ਨੂੰ ਲੱਗਿਆ ਕਿ ਉਹਨਾਂ ਨੇ ਡਿਲੀਟ ਕੀਤਾ ਸੀ। ਇੰਪੈਕਟ ਟੀਮ ਅੱਗੇ ਆਪਣੇ ਮੈਸੇਜ ਇਹ ਕਹਿੰਦੀ ਆ ਕਿ ਅਸਲ ਦੇ ਵਿੱਚ ਤਾਂ ਅਸੀਂ ਬਹੁਤ ਸਾਲਾਂ ਤੋਂ ਇਹਨਾਂ ਦਾ ਸਾਰਾ ਗੋਰਖ ਧੰਦਾ ਦੇਖ ਰਹੇ ਸੀ ਤੇ ਸਾਨੂੰ ਇਹ ਲੱਗਿਆ ਕਿ ਸ਼ਾਇਦ ਕਿਸੇ ਦਿਨ ਇਹ ਵੈਬਸਾਈਟ ਨੂੰ ਨੋਇਲ ਬੀਡਰਮੈਨ ਖੁਦ ਹੀ ਇੰਟਰਨੈਟ ਤੋਂ ਉਤਾਰ ਲੂਗਾ, ਪਰ ਜਦੋਂ ਦੇਖਿਆ ਕਿ ਇਹ ਲਗਾਤਾਰ ਕੰਮ ਵੱਧ ਰਿਹਾ ਵਾ ਤਾਂ ਫਾਈਨਲੀ ਅਸੀਂ ਇਹਦੇ ਉੱਪਰ ਕੰਮ ਕਰਨ ਦਾ ਡਿਸੀਜਨ ਲਿਆ। ਵੀਡੀਓ ਦੇ ਵਿੱਚ ਹੁਣ ਤੱਕ ਆਪਾਂ ਗੱਲ ਕੀਤੀ ਹੈ ਜ਼ਿਆਦਾਤਰ ਇਸ ਵੈਬਸਾਈਟ ਦੀ, ਨੋਇਲ ਬੀਡਰਮੈਨ ਦੀ ਤੇ ਜਾਂ ਫਿਰ ਇੰਪੈਕਟ ਟੀਮ ਦੀ। ਹੁਣ ਆਪਾਂ ਗੱਲ ਕਰਦੇ ਹਾਂ ਅਸਲ ਦੇ ਵਿੱਚ ਉਹਨਾਂ ਲੋਕਾਂ ਦੀ, ਤਿੰਨ ਕਰੋੜ ਸੱਤਰ ਲੱਖ ਲੋਕਾਂ ਦੀ, ਜਿਨ੍ਹਾਂ ਦੇ ਕਰਕੇ ਇਹ ਸਾਰਾ ਖਿਲਾਰਾ ਪਿਆ, ਜਿਨ੍ਹਾਂ ਦੇ ਕਰਕੇ ਇਹ ਵੈਬਸਾਈਟ ਬਣੀ। ਕਿਉਂਕਿ ਫਾਈਨਲੀ ਜਦੋਂ ਪੂਰੇ ਸਮਾਜ ਦੇ ਵਿੱਚ ਤੇ ਸਪੈਸ਼ਲੀ ਆਪਣੀ ਪਤਨੀ ਦੇ ਸਾਹਮਣੇ ਐਕਸਪੋਜ਼ ਹੁੰਦੇ ਆ ਤਾਂ ਉਸ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਕਿਵੇਂ ਦੀ ਬਣਦੀ ਆ। ਜਿਵੇਂ ਕਿ ਐਕਸਪੈਕਟ ਕੀਤਾ ਜਾ ਸਕਦਾ, ਇਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਆ ਜਿਹੜੇ ਇਸ ਬਦਨਾਮੀ ਦੀ ਨਮੋਸ਼ੀ ਨੂੰ ਨਹੀਂ ਹਜਮ ਕਰ ਸਕੇ ਤੇ ਉਹ ਆਪਣੀ ਜਾਨ ਖੁਦ ਹੀ ਲੈ ਲੈਂਦੇ ਆ।
ਇਸ ਤੋਂ ਇਲਾਵਾ ਇੱਕ ਬਹੁਤ ਵੱਡੀ ਗਿਣਤੀ ਹੁੰਦੀ ਆ ਇਸ ਤਰ੍ਹਾਂ ਦੇ ਵਿਆਹਾਂ ਦੀ ਜਿਹੜੇ ਇਸ ਤੋਂ ਬਾਅਦ ਟੁੱਟਣੇ ਹੀ ਸੀ ਤੇ ਉਹ ਟੁੱਟ ਜਾਂਦੇ ਆ। ਬਾਕੀ ਬਚੇ ਹੋਏ ਜਿੰਨੇ ਵੀ ਲੋਕ ਸੀ, ਉਸ ਤੋਂ ਬਾਅਦ ਉਹ ਪੂਰੀ ਤਰ੍ਹਾਂ ਦੇ ਨਾਲ ਜੁਟ ਜਾਂਦੇ ਆ ਇਸ ਤਰ੍ਹਾਂ ਦੀਆਂ ਵੈਬਸਾਈਟਾਂ ਦੇ ਸੁਪਨੇ ਦੇਖਣ ਤੋਂ ਬਾਹਰ ਹਟ ਕੇ ਆਪਣੀ ਮੈਰਿਜ ਨੂੰ ਬਚਾਉਣ ਲਈ। ਤੇ ਇੰਪੈਕਟ ਟੀਮ ਇਸ ਤੋਂ ਬਾਅਦ ਇੱਕ ਆਪਣੀ ਵੈਬਸਾਈਟ ਬਣਾਉਂਦੀ ਆ ਜਿਹਦਾ ਨਾਮ ਉਹ ਰੱਖਦੇ ਆ ਚੈੱਕ ਐਸ਼ਲੇ ਮੈਡੀਸਨ ਡਾਟ ਕਾਮ, ਤਾਂ ਕਿ ਕੋਈ ਵੀ ਇਨਸਾਨ ਆ, ਕੋਈ ਵੀ ਕਿਸੇ ਦਾ ਜੀਵਨ ਸਾਥੀ ਆ, ਸਪੈਸ਼ਲੀ ਜਿਹੜੀਆਂ ਜ਼ਿਆਦਾਤਰ ਔਰਤਾਂ ਰਹੀਆਂ ਨੇ, ਕਿ ਉਹ ਇਸ ਵੈਬਸਾਈਟ ਦੇ ਉੱਪਰ ਜਾ ਕੇ ਇਹ ਚੈੱਕ ਕਰ ਸਕਦੀਆਂ ਕਿ ਕੀ ਉਹਨਾਂ ਦੇ ਪਤੀ ਨੇ ਵੀ ਇਹਨਾਂ ਕਰੋੜਾਂ ਲੋਕਾਂ ਦੀ ਤਰ੍ਹਾਂ ਹੀ ਕਦੇ ਨਾ ਕਦੇ ਇਸ ਵੈਬਸਾਈਟ ਦੀਆਂ ਸਰਵਿਸਿਜ਼ ਲਈਆਂ ਨੇ ਤੇ ਉਹਨਾਂ ਨੂੰ ਮੈਰਿਜ ਦੇ ਵਿੱਚ ਧੋਖਾ ਦਿੱਤਾ। ਇਹਨਾਂ ਸਾਰੀਆਂ ਚੀਜ਼ਾਂ ਤੋਂ ਪਰੇ ਇੱਕ ਨਵਾਂ ਟ੍ਰੈਂਡ ਸਟਾਰਟ ਹੁੰਦਾ ਇਸ ਤੋਂ ਬਾਅਦ, ਉਹ ਟ੍ਰੈਂਡ ਆਉਂਦਾ ਬਲੈਕਮੇਲਿੰਗ ਦਾ। ਦੁਨੀਆ ਰੰਗ ਬਰੰਗੀ, ਬਹੁਤ ਸਾਰੇ ਲੋਕ ਇਸ ਘਟਨਾ ਦੇ ਵਿੱਚੋਂ ਆਪਣਾ ਨਿੱਜੀ ਫਾਇਦਾ ਕੱਢਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਇੰਪੈਕਟ ਟੀਮ ਨੇ ਇਹਨਾਂ ਸਾਰੇ ਲੋਕਾਂ ਦਾ ਸਾਰਾ ਦਾ ਸਾਰਾ ਪ੍ਰਾਈਵੇਟ ਡਾਟਾ, ਉਹਨਾਂ ਦੇ ਨਾਮ, ਉਹਨਾਂ ਦੇ ਘਰਾਂ ਦੇ ਐਡਰੈਸ, ਉਹਨਾਂ ਦੇ ਫੋਨ ਨੰਬਰ ਤੱਕ ਸਾਰਿਆਂ ਦੇ ਸਾਹਮਣੇ ਨਸ਼ਰ ਕਰਤੇ। ਤਾਂ ਬਹੁਤ ਸਾਰੇ ਲੋਕਾਂ ਨੇ ਐਵੇਂ ਕੀਤਾ, ਉੱਥੋਂ ਇਹ ਸਾਰਾ ਡਾਟਾ ਕੱਢ ਕੇ ਇਹਨਾਂ ਲੋਕਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰਤਾ। ਹੁਣ ਆਪਾਂ ਗੱਲ ਕਰਦੇ ਹਾਂ ਪਬਲਿਕ ਦੀ ਰਿਐਕਸ਼ਨ ਦੀ। ਨੈਚੁਰਲੀ ਜ਼ਿਆਦਾਤਰ ਜਿਹੜੇ ਲੋਕ ਸੀਗੇ ਉਹਨਾਂ ਦੀ ਜਿਹੜੀ ਹਮਦਰਦੀ ਸੀ ਉਹ ਉਹਨਾਂ ਔਰਤਾਂ ਦੇ ਪ੍ਰਤੀ ਰਹੀ ਜਿਨ੍ਹਾਂ ਦੇ ਘਰ ਵਾਲਿਆਂ ਨੇ ਇਸ ਵੈਬਸਾਈਟ ਨੂੰ ਯੂਜ਼ ਕੀਤਾ ਸੀ। ਪਰ ਸਮਾਜ ਦੇ ਵਿੱਚ ਕੁਝ ਲੋਕ ਇਸ ਤਰ੍ਹਾਂ ਦੇ ਵੀ ਸੀ ਜਿਨ੍ਹਾਂ ਨੇ ਇਹਨਾਂ ਲੋਕਾਂ ਦੇ ਪ੍ਰਤੀ ਵੀ ਹਮਦਰਦੀ ਦਿਖਾਈ ਕਿ ਚਲੋ ਉਹਨਾਂ ਨੇ ਆਪਣੀਆਂ ਪਤਨੀਆਂ ਦੇ ਨਾਲ ਤਾਂ ਚੀਟ ਕੀਤਾ, ਪਰ ਅੱਗੇ ਉਹਨਾਂ ਨੇ ਜਿਹੜੇ ਪੈਸੇ ਦੇ ਕੇ ਇੱਕ ਸਰਵਿਸ ਲਈ ਸੀ ਉਹਨਾਂ ਨੂੰ ਉਹ ਸਰਵਿਸ ਨਹੀਂ ਦਿੱਤੀ ਗਈ। ਤਾਂ ਇਸ ਕਹਾਣੀ ਤੋਂ ਮੇਰੇ ਖਿਆਲ ਦੇ ਵਿੱਚ ਸਾਨੂੰ ਦੋ ਚੀਜ਼ਾਂ ਸਮਝਣ ਨੂੰ ਮਿਲਦੀਆਂ ਨੇ। ਸਭ ਤੋਂ ਪਹਿਲੀ ਤਾਂ ਇੱਕ ਡਾਇਲੋਗ, ਇੱਕ ਮੇਰਾ ਉਹੀ ਪੁਰਾਣਾ ਘਸਿਆ ਪਿਟਿਆ ਡਾਇਲੋਗ ਹੈਗਾ ਕਿ ਕਾਇਦੇ ਮੇ ਰਹੋਗੇ ਤਾਂ ਫਾਇਦੇ ਮੇ ਰਹੋਗੇ। ਤਾਂ ਇਹ ਜਿਹੜੇ ਇੰਨੇ ਕਰੋੜਾਂ ਲੋਕ ਸੀ ਕਾਇਦੇ ਵਿੱਚ ਨਹੀਂ ਰਹੇ, ਤਾਂ ਇਸੇ ਕਰਕੇ ਅਖੀਰ ਦੇ ਵਿੱਚ ਫਾਇਦੇ ਦੇ ਵਿੱਚ ਵੀ ਨਹੀਂ ਰਹੇ। ਪਰ ਦੂਸਰੀ ਚੀਜ਼, ਠੀਕ ਆ, ਇਹ ਵੈਬਸਾਈਟ ਇੱਕ ਹੋਰ ਤਰ੍ਹਾਂ ਦੀ ਵੈਬਸਾਈਟ ਸੀ ਜਿੱਥੇ ਤੁਸੀਂ ਆਪਣੇ ਪਾਰਟਨਰ ਨੂੰ ਚੀਟ ਕਰ ਸਕਦੇ ਹੋ, ਪਰ ਇਸ ਤੋਂ ਇਲਾਵਾ ਇੱਥੋਂ ਆਪਾਂ ਨੂੰ ਇੱਕ ਹੋਰ ਬਹੁਤ ਵੱਡਾ ਲੈਸਨ ਮਿਲਦਾ, ਉਹ ਹੈ ਇੰਟਰਨੈਟ ਦੇ ਉੱਪਰ ਬਹੁਤ ਵਾਰ ਹੁੰਦਾ ਆਪਾਂ ਕੋਈ ਚੀਜ਼ ਬਾਏ ਕਰ ਲੈਂਦੇ ਹਾਂ ਜਾਂ ਆਪਣੇ ਮੋਬਾਈਲ ਦੇ ਉੱਪਰ ਆ ਜਾਂਦਾ ਕਿ ਤੁਸੀਂ ਉੱਥੇ ਲਿੰਕ ਦੇ ਉੱਪਰ ਜਾਓ, ਤੁਹਾਨੂੰ ਇਹ ਚੀਜ਼ ਮਿਲ ਜੂਗੀ। ਇੰਟਰਨੈਟ ਦੀ ਇਹ ਦੁਨੀਆ ਇੰਨੀ ਸਿੱਧੀ ਸਾਦੀ ਦੁਨੀਆ ਨਹੀਂ ਹੈ, ਇੱਥੇ ਬਹੁਤ ਭਾਂਤ ਭਾਂਤ ਦੇ ਲੋਕ ਬੈਠੇ ਆ, ਭਾਂਤ ਭਾਂਤ ਦੇ ਤੇ ਬਹੁਤ ਹੀ ਵੱਡੇ ਤੇ ਸ਼ਾਤਰ ਦਿਮਾਗ ਦੇ ਠੱਗ ਬੈਠੇ ਆ, ਜਿਨ੍ਹਾਂ ਦਾ ਪੂਰਾ ਦਿਨ ਲੰਘਦਾ ਵਾ ਇੰਟਰਨੈਟ ਦੀਆਂ ਇਹਨਾਂ ਕੁੰਡੀਆਂ ਨੂੰ ਸਮਝਣ ਦਾ, ਤੇ ਅਸੀਂ ਉੱਥੇ ਆਪਣਾ ਡਾਟਾ ਪਾ ਦਿੰਨੇ ਆ ਤੇ ਨਾਲ ਦੀ ਨਾਲ ਹੀ ਅਸੀਂ ਬਹੁਤ ਵੱਡੇ ਧੋਖਿਆਂ ਦੇ ਸ਼ਿਕਾਰ ਹੁੰਨੇ ਆ। ਪਿੱਛੇ ਜੇ ਵੀ ਜੇ ਤੁਸੀਂ ਦੇਖੋਗੇ ਤਾਂ ਆਨਲਾਈਨ ਠੱਗੀਆਂ ਦੀ ਇੱਕ ਪੂਰੀ ਦੀ ਪੂਰੀ ਲੜੀ ਚੱਲ ਰਹੀ ਆ। ਤਾਂ ਇਹ ਦੋ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਇਸ ਕਹਾਣੀ ਤੋਂ ਪਤਾ ਲੱਗਦੀਆਂ ਨੇ। ਤਾਂ ਹੁਣ ਇਹ ਵੀਡੀਓ ਇੱਥੇ ਹੀ ਖਤਮ ਹੁੰਦਾ ਜੀ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।